ਜੋ ਇਲੀਗਲ ਹੈ ਤੇ they are worried because ਉਹਨਾਂ ਨੂੰ ਕਈ ਨਹੀਂ ਟਾਈਮ ਹੋ ਗਿਆ, ਉਹਨਾਂ they have applied for that green card there, ਤਾਂ ਉਹਨਾਂ ਦਾ ਕੀ ਬਣੂਗਾ? ਉਹਨਾਂ ਨੇ ਡਿਸਾਈਡ ਕਰ ਲਿੱਤਾ ਹੈ, ਜਿਹੜਾ ਇਸ ਕੰਟਰੀ ਵਿੱਚ ਇਲੀਗਲ ਹੈਗਾ ਹੈ, ਥਰੂ ਬੱਚੇ ਦੇ ਥਰੂ ਜਿਹੜਾ ਉਧਰ ਪੈਦਾ ਹੁੰਦਾ ਹੈ, ਉਹਨਾਂ ਨੂੰ ਆਪਾਂ ਹੁਣ ਸਿਟੀਜ਼ਨਸ਼ਿਪ ਨਹੀਂ ਦੇਣੀ।
ਤਾਂ ਇਸ ਤਰ੍ਹਾਂ ਹੈ ਕਿ ਸ਼ੂਟ ਐਟ ਸਾਈਟ ਦੇ ਵੀ ਆਰਡਰ ਦਿੱਤੇ ਗਏ ਨੇ, ਜੋ ਕਿ ਮੈਕਸੀਕੋ ਬਾਰਡਰ ਤੋਂ ਨਿਕਲਣ ਦੀ ਕੋਸ਼ਿਸ਼ ਕਰਨਗੇ।
ਕਿੰਨਾਂ ਤੇ ਗਾਜ ਅ, ਗਿਰੂਗੀ ਤੇ ਕਿੰਨਾਂ ਨੂੰ ਫਾਇਦਾ ਹੋਊਗਾ ਇਸ ਦੇ ਨਾਲ?
ਨੁਕਸਾਨ ਹੋਏਗਾ ਜੋ ਇਲੀਗਲੀ ਯੂ ਐਸ ਦੇ ਵਿੱਚ ਐਂਟਰ ਕੀਤੇ through Mexico borders. They have seized the borders, they have uh, deployed the military over there. Border cross ਕਰਨਾ ਦੇ ਸੁਪਨੇ ਲੈਣੇ ਆ, ਫਾਲਤੂ ਗੱਲਾਂ, ਇਹ ਸਭ ਬੰਦ ਹੋ ਜਾਣਗੀਆਂ। ਹੁਣ ਵਨ ਥਿੰਗ, ਜੋ ਇੱਥੇ ਧੋਖਾਧੜੀ ਹੋ ਰਹੀ ਸੀ ਲੱਖਾਂ ਕਰੋੜਾਂ ਦੀ, ਉਹ ਬੰਦ ਹੋ ਜਾਏਗੀ।
ਕੋ- ਕਾਨੂੰਨੀ ਪੇਚ ਕੀ ਹੋ ਸਕਦੇ ਆ ਜੀ?
So those who are legal there, उनके लिए कोई डरने की बात ही नहीं है। They gonna welcome you. So they are very serious. So yesterday only we got that news कि fifteen hundred troops, they have already given the decision to go to the borders borders of the Mexico.
Babushahi ਦੇਖ ਰਹੇ ਹੋ ਤੁਸੀਂ। ਅ, ਹਾਲ ਹੀ ਦੇ ਵਿੱਚ ਯੂ ਐਸ ਦੇ ਪ੍ਰੈਜ਼ੀਡੈਂਟ ਡੋਨਲਡ Trump ਵੱਲੋਂ ਇੱਕ ਬਹੁਤ ਵੱਡਾ ਅ, ਫੈਸਲਾ ਲਿਆ ਗਿਆ, ਆਰਡਰ ਕੀਤਾ ਗਿਆ ਕਿ birthright citizenship ਹੈ ਜਿਹੜੀ, ਉਸ ਨੂੰ ਖਤਮ ਕਰਨ ਦੇ ਲਈ ਅ, ਅ, ਖਤਮ ਕਰਨ ਦੇ ਵੱਲ ਕਦਮ ਜਿਹੜੇ ਆ ਵਧਾਏ ਨੇ ਤੇ ਖਤਮ ਕਰਨ ਦਾ ਫੈਸਲਾ ਲਿਆ ਗਿਆ ਹੈ। ਅ, ਇਸ ਖਬਰ ਨੂੰ ਸੁਣ ਕੇ ਜਿੱਥੇ ਅ, ਜੇ ਆਪਾਂ ਇੰਡੀਅਨਸ ਦੀ ਗੱਲ ਕਰੀਏ ਤਾਂ ਅ, ਜਿਹੜਾ ਅ, ਬਹੁਤ ਅ, ਚਰਚਾ ਇਸ ਦੀ ਹੋ ਰਹੀ ਹੈ, ਕਿਉਂਕਿ ਇਹਦੇ ਇੰਪੈਕਟ ਨੂੰ ਦੇਖਿਆ ਜਾ ਰਿਹਾ ਕਿ ਇਹਦਾ ਨੁਕਸਾਨ ਹੋਊਗਾ, ਫਾਇਦਾ ਹੋਊਗਾ। ਸਟੂਡੈਂਟਸ ਆਪਣੇ ਅਕੋਰਡਿੰਗ ਦੇਖ ਰਹੇ ਨੇ, ਜਿਹੜੇ ਬਹੁਤ ਸਾਲਾਂ ਤੋਂ ਕਈ ਇਲੀਗਲ ਵੇ 'ਚ ਗਏ ਸੀਗੇ, ਉਹ ਆਪਣੇ ਅਕੋਰਡਿੰਗਲੀ ਇਸ ਨੂੰ ਦੇਖ ਰਹੇ ਨੇ ਕਿ ਇਹਦੇ ਕਨਸੀਕੁਐਂਸਿਸ ਕੀ ਹੋ ਸਕਦੇ ਨੇ। ਸੋ ਇਸ ਬਾਰੇ ਅ, ਖੁੱਲ੍ਹ ਕੇ ਚਰਚਾ ਕਰਾਂਗੇ। ਅ, ਸਾਡੇ ਨਾਲ ਦੋ ਇਮੀਗ੍ਰੇਸ਼ਨ ਐਕਸਪਰਟਸ ਮੌਜੂਦ ਨੇ, ਅ, ਪ੍ਰਿੰਸ ਮਾਨਕ ਜੀ ਨੇ ਤੇ ਸੁਮੀਤ ਕਾਲੜਾ ਜੀ ਨੇ। ਪ੍ਰਿੰਸ ਮਾਨਕ ਤੋਂ ਅ, ਸ਼ੁਰੂ ਕਰਾਂਗੇ। ਪ੍ਰਿੰਸ ਜੀ, ਅ, ਤੁਸੀਂ ਅ, ਲਾਰੋਸ਼ ਯੂਨੀਵਰਸਿਟੀ ਦੇ ਨਾਲ ਵੀ ਜੁੜੇ ਹੋ ਤੇ birthright citizenship ਨੂੰ ਖਤਮ ਕਰਨਾ ਜਿਹੜਾ ਅ, ਕਦਮ ਇੱਕ ਅ, ਲੈ ਰਹੀ ਹੈ ਸਰਕਾਰ ਅਮਰੀਕਾ ਦੀ, ਅ, ਕੀ ਹੈਗਾ ਬੇਸਿਕਲੀ?
ਅ, ਸਭ ਨੂੰ ਮੇਰੀ ਸਤਿ ਸ਼੍ਰੀ ਅਕਾਲ। ਪ੍ਰਿੰਸ ਮਾਨਕ, ਮੈਂ ਇਸ ਬਾਰੇ ਚਰਚਾ ਕਰਾਂਗਾ। ਜਿਹੜੇ ਬਰਥ ਰਾਈਟ ਨਵੀਂ ਸਰਕਾਰ ਨੇ ਜਿਹੜਾ ਡਿਸੀਜਨ ਲਿੱਤਾ ਹੈ ਤੇ ਉਹਦੇ ਵਿੱਚ ਆਈ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸ- ਅਮਰੀਕਾ ਵਿੱਚ ਇਲੀਗਲ ਹੈਗਾ ਤੇ ਬੱਚਾ ਉਧਰ ਹੁੰਦਾ ਹੈ ਤੇ ਉਹਨੂੰ ਆਪਾਂ ਸਿਟੀਜ਼ਨਸ਼ਿਪ ਨਹੀਂ ਦੇਣੀ। ਉਹਨਾਂ ਇਹ ਚਰਚਾ ਦਾ ਵਿਸ਼ੇ ਬਣਦਾ ਪਿਆ ਹੈ ਤੇ ਕਾਫੀ ਸਾਰੇ ਜਿਹੜੇ ਆਪਣੇ ਉਧਰ ਪਰਸਨਸ are there ਜੋ ਇਲੀਗਲ ਹੈ ਤੇ they are worried because ਉਹਨਾਂ ਨੂੰ ਕਈ ਨਹੀਂ ਟਾਈਮ ਹੋ ਗਿਆ, ਉਹਨਾਂ they have applied for that green card there, ਤਾਂ ਉਹਨਾਂ ਦਾ ਕੀ ਬਣੂਗਾ? ਰੀਸੈਂਟਲੀ ਆਪਾਂ ਗੱਲ ਦੀ ਗੱਲ ਕਰੀਏ ਤੇ ਸਰਕਾਰ ਨੇ ਡਿਸੀਜਨ ਪਾਸ ਕਰਤਾ ਹੈ ਤੇ ਇਹਦੇ ਵਿੱਚ opposition definitely they want to put up the things through the court system. Let's see what the things come, but ਉਹਨਾਂ ਨੇ ਡਿਸਾਈਡ ਕਰ ਲਿੱਤਾ ਹੈ, ਜਿਹੜਾ ਇਸ ਕੰਟਰੀ ਵਿੱਚ ਇਲੀਗਲ ਹੈਗਾ ਹੈ, ਥਰੂ ਬੱਚੇ ਦੇ ਥਰੂ ਜਿਹੜਾ ਉਧਰ ਪੈਦਾ ਹੁੰਦਾ ਹੈ, ਉਹਨਾਂ ਨੂੰ ਆਪਾਂ ਹੁਣ ਸਿਟੀਜ਼ਨਸ਼ਿਪ ਨਹੀਂ ਦੇਣੀ।
ਅੱਛਾ ਸੁਮੀਤ ਜੀ, ਤੁਸੀਂ ਦੱਸੋ ਅ, ਕਿੰਨਾ ਤੇ ਗਾਜ ਅ, ਗਿਰੂਗੀ ਤੇ ਕਿੰਨਾਂ ਨੂੰ ਫਾਇਦਾ ਹੋਊਗਾ ਇਸ ਦੇ ਨਾਲ?
ਜੀ ਬਿਲਕੁਲ sir, thanks firstly for inviting me for this important session, and actually this decision is very well made because ਇਹਦਾ ਨੁਕਸਾਨ ਹੋਏਗਾ ਜੋ ਇਲੀਗਲੀ ਯੂ ਐਸ ਦੇ ਵਿੱਚ ਐਂਟਰ ਕੀਤੇ ਥਰੂ ਮੈਕਸੀਕੋ ਬਾਰਡਰਸ ਥਰੂ, ਜੋ ਆਪਾਂ ਡੋਂਕੀ ਸਿਸਟਮ ਇੱਕ ਇੰਡੀਆ ਦੇ Punjab ਦੇ ਵਿੱਚ ਸਪੈਸ਼ਲੀ ਬਹੁਤ ਜ਼ਿਆਦਾ ਚਰਚਿਤ ਹੈ, ਤੇ ਇਹ ਇਹ ਪਹਿਲਾ ਪ੍ਰੋਸੈਸ ਪ੍ਰੋਪਰਲੀ ਬੰਦ ਹੋਣ ਵਾਲਾ ਹੈ because Donald Trump ਨੇ at their they have seized the borders, they have uh, im- uh, deployed the military over there, and uh, border cross ਕਰਨਾ ਦੇ ਸੁਪਨੇ ਲੈਣੇ ਆ, ਫਾਲਤੂ ਗੱਲਾਂ, ਇਹ ਸਭ ਬੰਦ ਹੋ ਜਾਣਗੀਆਂ ਹੁਣ। ਵਨ ਥਿੰਗ, ਜੋ ਇੱਥੇ ਅ, ਧੋਖਾਧੜੀ ਹੋ ਰਹੀ ਸੀ ਲੱਖਾਂ ਕਰੋੜਾਂ ਦੀ, ਉਹ ਬੰਦ ਹੋ ਜਾਏਗੀ। ਮੈਕਸੀਕੋ ਬਾਰਡਰ ਥਰੂ ਲੋਕੀ ਇਹ ਜਿਹੜੇ ਝੂਠੇ ਮੁ- ਸੁਪਨੇ ਦਿਖਾਉਂਦੇ ਸੀਗੇ ਸ- ਤੇ ਉਹਨਾਂ ਦਾ ਹੀ ਨੁਕਸਾਨ ਹੋਏਗਾ ਜੋ ਲੀਗਲੀ ਉੱਥੇ ਐਂਟਰ ਕੀਤੇ। ਬਟ ਇਹਦਾ ਬੈਨੀਫਿਟ ਵੀ ਹੈ। ਬੈਨੀਫਿਟ ਹੈ ਜੋ ਲੀਗਲ ਸਟੂਡੈਂਟ ਵੀਜ਼ੇ ਤੇ ਜਾ ਰਹੇ ਨੇ ਅੱਜਕੱਲ ਬੱਚੇ, ਉਹਨਾਂ ਨੂੰ ਵੀ ਗਲਤ ਨਜ਼ਰ ਨਾਲ ਦੇਖਿਆ ਜਾ ਰਿਹਾ ਸੀਗਾ। ਉਹਨਾਂ ਲਈ ਰੂਲਸ ਕੁਝ ਈਜ਼ੀ ਹੋ ਰਹੇ ਨੇ। They have promised them for employment visas as well, ਤੇ ਉਹਨਾਂ ਦੇ ਪਰਮਨੈਂਟ ਰੈਜ਼ੀਡੈਂਸੀ ਲਈ ਵੀ ਕੁਝ ਰਸਤੇ ਖੁੱਲ ਰਹੇ ਨੇ। ਮਤਲਬ ਕਿ ਜੋ ਗਲਤ ਸੀ ਸਿਰਫ ਉਹਨਾਂ ਨੂੰ ਹਟਾਇਆ ਜਾ ਰਿਹਾ ਜੀ, ਜੋ ਸਹੀ ਸੀ ਉਹ ਤਾਂ ਸਹੀ ਹੈ, ਸਹੀ ਰਹਿਣਗੇ, ਤੇ ਉਹਨਾਂ ਦੇ ਫੇਵਰ ਦੇ ਵਿੱਚ ਹੀ ਹੈ ਡਿਸੀਜਨ ਇਹ ਸਾਰਾ।
ਤੇ ਐਡ ਔਨ ਟੂ this ਆਪਾਂ ਕਹਿਣਾ ਚਾਹਾਂਗੇ, during the campaign time of the presidency there, Honourable Donald Trump ने ये भी कहा था सर ने कि जो इस मुल्क में, इस कंट्री में लीगली आएगा, स्पेशली फॉर इंटरनेशनल स्टूडेंट्स, उसका ग्रीन कार्ड का जो प्रोसेस है आप स्पीड अप करेंगे। So those who are legal there, उनके लिए कोई डरने की बात ही नहीं है, they gonna welcome you. तो मेरे को लगता है इस इस डिसीजन से जो स्टूडेंट्स जा रहे हैं इंटरनेशनल, उनको इनका घबराने की ज़रूरत नहीं है।
ਸਿੰਪਲੀਫਾਈ ਹੋਊਗਾ ਉਲਟਾ ਪ੍ਰੋਸੈਸ।
सिंप्लीफाई करना चाहती है उनकी सरकार। सो, हमारी यूनिवर्सिटी से डिस्कशन चल रही है डेली बेसिस पे और उनका भी यही मानना है कि कमिंग डेज जो हमारे लिए आएंगे वो not on the difficult side but on the easier side. So Meet sir का भी इसमें
ਅੱਛਾ, ਇਹ ਇੱਕ ਇਹ ਕਾਨੂੰਨੀ ਪੇਚਾਂ ਦੀ ਆਪਾਂ ਗੱਲ ਕਰੀਏ, ਕੋਈ ਕਾਨੂੰਨੀ ਪੇਚ ਹੈ? ਕਿਉਂਕਿ ਬਹੁਤ ਸਾਰੇ ਕਲੌਜ਼ ਹੁੰਦੇ ਆ ਫਿਰ, ਜਿਵੇਂ ਇਹ ਚਲੋ ਜੇ ਪਾਸ ਹੋ ਹੁੰਦਾ ਹੈ, ਹੋ ਗਿਆ, ਤਾਂ ਉਹਦੇ 'ਚ ਕੋਈ ਇੱਕ ਜਿਵੇਂ ਚੈਲੰਜ ਕੀਤਾ ਵੀ ਜਾਊਗਾ, ਕਰ ਵੀ ਰਹੇ ਨੇ, ਤਾਂ ਕੋ- ਕਾਨੂੰਨੀ ਪੇਚ ਕੀ ਹੋ ਸਕਦੇ ਇਹ 'ਚ?
डेफिनेटली ऑपोजिशन इस इस मामले को आगे कोर्ट तक लेके जाएंगी, लेकिन जो पोरस बॉर्डर्स है थ्रू मैक्सिको, इन्होंने जो डिसीजन लिया है on the on the base of emergency लागू कर दी है, तो इमरजेंसी के अंडर वो ये डिसीजन वो कोर्ट तक नहीं जा पाएगा। So they are very serious. So yesterday only we got that news कि पंद्रह सौ troops, they have already given the decision to go to the borders borders of the Mexico. So they are very serious regarding the refugee status kind of stuff. But for international students को लेके बिल्कुल घबराने वाली चीज़ ही नहीं है। They gonna welcome international student जो पहले आ रहे थे, उसके लिए अभी भी they gonna promote it.
ਅੱਛਾ ਸੁਮੀਤ ਜੀ, ਪਹਿਲਾਂ ਸਿਸਟਮ ਕੀ ਸੀ ਜਿੰਨਾ ਟਾਈਮ ਇਹ ਕਾਨੂੰਨ ਅ, ਕਿਉਂਕਿ ਬਹੁਤ ਸਾਲ ਪੁਰਾਣਾ ਦੱਸਦੇ, ਬਹੁਤ ਸੌ ਸਾਲ ਅ, ਪੁਰਾਣਾ ਇਹ ਬਣਿਆ ਹੋਇਆ ਸੀਗਾ, ਤੇ ਉਹਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਹੜਾ ਚਾਹੇ ਕਿਸੇ ਦਾ ਵੀ ਬੱਚਾ ਹੋਵੇ, ਉਹ ਇਲੀਗਲ ਹੈ, ਲੀਗਲ ਹੈ, ਉਹਦਾ ਉੱਥੇ ਅ, ਜਨਮ ਹੁੰਦਾ ਸੀਗਾ ਤਾਂ ਉਹ ਉੱਥੋਂ ਦਾ ਮੰਨਿਆ ਜਾਂਦਾ।
ਹੂੰ।
ਸਰ, ਫਿਲਹਾਲ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਇਹੀ ਸੀਗਾ ਕਿ ਆਪਣੇ ਪੰਜਾਬੀ ਜਾਂ ਗੁਜਰਾਤ ਦੇ ਲੋਕ ਬਹੁਤ ਜਾਂਦੇ ਸੀਗੇ, ਬਾਰਡਰ ਕ੍ਰਾਸ ਕਰਦੇ ਸੀ, they used to give birth over there, ਤੇ ਅ, ਸੋਚ ਇਹੀ ਹੁੰਦੀ ਸੀਗੀ ਕਿ ਗਵਰਨਮੈਂਟ ਥੋੜ੍ਹੀ ਜਿਹੀ ਫਰਮ ਸੀਗੀ, ਉੱਥੋਂ ਦੇ ਬੱਚਿਆਂ ਨੂੰ ਗ੍ਰੀਨ ਕਾਰਡ ਦੇ ਦਿੰਦੀ ਸੀਗੀ, ਉਹਦੇ ਬੇਸਿਸ ਦੇ ਉੱਤੇ ਉਹ ਪੇਰੈਂਟਸ ਦੀ ਵੀ ਲਾਈਫ ਇੱਕ ਤਰ੍ਹਾਂ ਨਾਲ ਬਣੀ ਜਾਂਦੀ ਸੀਗੀ। ਬਟ ਹੁਣ ਟੋਟਲੀ ਇਸ ਚੀਜ਼ ਨੂੰ ਡਿਸਕਰੇਜ ਕੀਤਾ ਗਿਆ ਹੈ। ਅ, ਫਿਲਹਾਲ ਤਾਂ ਇਸ ਤਰ੍ਹਾਂ ਹੈ ਕਿ ਸ਼ੂਟ ਐਟ ਸਾਈਟ ਦੇ ਵੀ ਆਰਡਰ ਦਿੱਤੇ ਗਏ ਨੇ, ਜੋ ਕਿ ਮੈਕਸੀਕੋ ਬਾਰਡਰ ਤੋਂ ਨਿਕਲਣ ਦੀ ਕੋਸ਼ਿਸ਼ ਕਰਨਗੇ, ਤੇ ਉਹਦਾ ਚੰਗਾ ਹੀ ਇੰਪੈਕਟ ਹੋਏਗਾ।
ਠੀਕ ਹੈ,
ਇਹ ਜਿਹੜੀ ਲੁੱਟ ਖੋਹ ਹੋ ਰਹੀ ਹੈ ਗੁਜਰਾਤ 'ਚ, Punjab 'ਚ, ਡੰਕੀ ਸਿਸਟਮ ਦੇ ਨਾਂ ਤੇ ਜਾਂ ਬਾਰਡਰ ਕ੍ਰਾਸਿੰਗ ਦੇ ਨਾਂ ਤੇ, ਇਹ ਬੰਦ ਹੋ ਜਾਊਗੀ ਜੀ ਪ੍ਰੋਪਰਲੀ।
ਫਰਾਡ ਬਹੁਤ ਹੋ ਰਿਹਾ।
ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਹੁਣ ਇਹੋ ਜਿਹੇ ਗਲਤ ਏਜੰਟਾਂ ਦੇ ਥਰੂ ਜਾਣ ਦੀ ਬਜਾਏ ਸ- ਇੱਕ ਲੀਗਲ ਤਰੀਕੇ ਨਾਲ ਸਟੂਡੈਂਟ ਵੀਜ਼ੇ ਤੇ ਜਾਣ, ਸਟੂਡੈਂਟ ਵੀਜ਼ੇ ਤੇ ਜਾਣ ਜਾਂ ਫਿਰ H one B one visa 'ਚ ਜਾਣ, ਉੱਥੇ ਜਾ ਕੇ ਆਪਣੀ ਜੌਬ ਵਰਕਆਊਟ ਕਰਨ। ਹਜ਼ਾਰਾਂ ਰਸਤੇ ਨੇ ਜੀ, ਸਹੀ ਰਸਤੇ ਤੁਰੋ। ਐਂਡ ਇਹਦਾ ਬੈਨੀਫਿਟ ਬਸ ਇਹੀ ਆ ਕਿ ਸਹੀ ਚੀਜ਼ ਨੂੰ ਪ੍ਰਮੋਟ ਕੀਤਾ ਗਿਆ ਹੈ।
और और एक अमेरिका ऐसी जगह है कि ये फॉर इंटरनेशनल स्टूडेंट्स के लिए बहुत ऑप्शन देती है।
ਇਹ ਲੈਂਡ ਆਫ ਡ੍ਰੀਮਸ ਹੈ
There are number of university and colleges, जैसा मर्जी प्रोफाइल हो आपका, they are ready to take your profile. So घबराने की, मैं स्टूडेंट से यही कहूँगा, पेरेंट्स से, घबराने की ज़रूरत नहीं है। There are number of options for America. आप अप्लाई करें और बेचिंतित आप you go ahead with your next intake.
ਅੱਛਾ, ਜਿਹੜੇ ਅ, ਅ, ਜ- ਜਿਨ੍ਹਾਂ ਕੋਲੇ ਵਿਜ਼ਟਰ ਵੀਜ਼ੇ ਹੁੰਦੇ ਨੇ, ਵਿਜ਼ਟਰ ਵੀਜ਼ੇ ਵੀਜ਼ੇ ਤੇ ਜਾਂਦੇ ਸੀਗੇ, ਅ, ਉਹਨਾਂ ਦੇ ਜੇ ਉੱਥੇ ਅ, ਜਦੋਂ ਗਏ ਹੋਏ ਨੇ, ਉਹਨਾਂ ਦੇ ਬੱਚੇ ਨੇ ਉੱਥੇ ਜਨਮ ਲਿਆ, ਤਾਂ ਉਹਨਾਂ ਦਾ ਵੀ ਇਹਦੇ ਤੇ ਕੀ ਉਹ ਉਹ ਲੀਗਲ ਹੋਊਗਾ ਜਾਂ ਨਹੀਂ ਹੋਊਗਾ, ਜਾਂ ਉਹਨਾਂ ਨੂੰ ਵੀ ਨਹੀਂ ਅਧਿਕਾਰ ਮਿਲੂ?
As far as the status is legal, उनको घबराने की ज़रूरत नहीं है।
ਅੱਛਾ,
ਸਰ। ਉਹ ਇਲੀਗਲ ਹੋ ਗਏ ਉੱਥੇ, ਆਫਟਰ ਸਿਕਸ ਮੰਥ ਓਵਰਸਟੇ ਕੀਤਾ ਉਹਨਾਂ ਨੇ, ਤਾਂ ਉਹਨਾਂ ਤੇ ਵੀ ਇਹ ਰੂਲ ਇੰਪਲੀਮੈਂਟ ਹੋਇਆ ਹੈ। ਉਹਨਾਂ ਦੇ ਬੱਚਿਆਂ ਨੂੰ, ਜੋ ਲੀਗਲ ਹੈ ਉਹ ਤਾਂ ਠੀਕ ਹੈ, ਜਿਨ੍ਹਾਂ ਨੇ ਲੀਗਲ ਟਾਈਮ ਦੇ ਉੱਤੇ
ਜਿਨ੍ਹਾਂ ਦਾ ਵਿਜ਼ਟਰ ਵੀਜ਼ਾ ਅਜੇ ਰਹਿੰਦਾ ਹੈ, ਤਾਂ ਉਹਨਾਂ ਨੂੰ ਉਹਨਾਂ ਤੇ ਨਹੀਂ ਇੰਪੈਕਟ?
ਹੂੰ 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 ਉਹਨਾਂ ਤੇ ਕੋਈ ਇਹ ਇੰਪੈਕਟ ਨਹੀਂ ਹੈਗਾ ਜੀ। They are fine over there, students are fine over there. ਜਿਹੜੇ ਲੀਗਲ ਤਰੀਕੇ ਨਾਲ ਗਈ ਹੋਈਆਂ ਫੈਮਲੀਜ਼ ਨੇ, ਉਹ ਵੀ ਸਭ ਠੀਕ ਨੇ, ਕੋਈ ਦਿੱਕਤ ਨਹੀਂ। ਇਨਫੈਕਟ ਉਹਨਾਂ ਨੂੰ ਹੁਣ ਰਿਸਪੈਕਟ ਦੀ ਨਜ਼ਰ ਨਾਲ ਦੇਖਿਆ ਜਾਊਗਾ।
ਠੀਕ ਹੈ।
ਪਹਿਲਾਂ ਕੀ ਸੀਗਾ ਕਿ ਪਤਾ ਨਹੀਂ ਲੱਗਦਾ ਸੀਗਾ ਕੌਣ ਲੀਗਲ ਆ, ਕੌਣ ਇਲੀਗਲ ਆ, ਉਹ ਸਭ ਇੰਡੀਅਨਸ ਨੂੰ ਰੇਸਿਜ਼ਮ ਸੀਗਾ। ਬਟ ਹੁਣ ਥੋੜਾ ਜਿਹਾ ਜਿਹੜੇ ਉੱਥੇ ਲਾਫੁਲੀ ਬੈਠੇ ਨੇ, ਉਹਨਾਂ ਦਾ ਸਿਰ ਉੱਚਾ ਹੋਊਗਾ ਜੀ ਇਸ ਚੀਜ਼ ਨਾਲ।
ਅੱਛਾ, ਇੱਕ ਇਹ ਵੀ ਹੈ ਜੀ, ਜਿਹੜਾ ਜਿਨ੍ਹਾਂ ਨੂੰ ਬਰਥ ਰਾਈਟ ਉਹ ਜਿਹੜੀ ਸਿਟੀਜ਼ਨਸ਼ਿਪ ਮਿਲੀ ਹੋਈ ਸੀਗੀ, ਅ, ਹੁਣ ਉਹ ਕੀ ਪੂਰਾ ਉਹ ਚੈੱਕ ਕਰਨਗੇ ਕਿ ਮੈਂ ਇਹ ਇਹਨਾਂ ਦੇ ਪੇਰੈਂਟਸ ਇਲੀਗਲ ਸੀਗੇ, ਤੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਕੋਈ ਐਕਸ਼ਨ ਲਿਆ ਜਾ ਸਕਦਾ?
ਬਿਲਕੁਲ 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 ਸਰ। ਕੀ ਕੀਤਾ ਉਹਨਾਂ ਨੇ? They have given a relaxation to those people ਜਿਨ੍ਹਾਂ ਦੇ ਅਗੇਂਸਟ ਕੋਈ ਵੀ ਕ੍ਰਿਮੀਨਲ ਆਫੈਂਸ ਨਹੀਂ ਹੈਗਾ।
ਠੀਕ ਹੈ।
ਬਟ ਜਿਹੜੇ ਇਲੀਗਲੀ ਗਏ, ਬੱਚੇ ਪੈਦਾ ਕੀਤੇ ਔਰ ਬੱਚਿਆਂ ਨੇ ਵੀ ਅੱਗੇ ਉੱਥੇ ਜਾ ਕੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਪੈ ਗਏ, ਸਟੱਡੀ ਨਹੀਂ ਕੀਤੀ, ਉੱਦਾਂ ਦਿਆਂ ਨੂੰ ਉਹ ਪ੍ਰੋਪਰਲੀ ਹਟਾ ਰਹੇ ਨੇ, ਰਿਮੂਵ ਕਰ ਰਹੇ ਨੇ ਉੱਥੋਂ।
ਹੂੰ
ਬਟ ਜਿਨ੍ਹਾਂ ਦਾ ਲਾਫੁਲੀ ਠੀਕ ਰਹੇ ਬੱਚੇ ਉਹਨਾਂ ਦੇ, ਨਾਓ ਉਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਹੈ ਜੀ।
ਉਹਨਾਂ ਨੂੰ ਰਿਲੈਕਸੇਸ਼ਨ। ਅੱਛਾ, ਇਹਦੇ 'ਚ ਇਸ ਤਰ੍ਹਾਂ ਵੀ ਹੈਗਾ ਜੀ ਕੋਈ ਅ, ਜਿਵੇਂ ਅ, ਜ- ਦੇਖਣਗੇ ਕਿਵੇਂ ਕਿ ਮਦਰ ਲੀਗਲ ਸੀ ਜਾਂ ਕਈ ਵਾਰ ਹੁੰਦਾ ਮਦਰ ਲੀਗਲ ਹੈ, ਫਾਦਰ ਇਲੀਗਲ ਸੀ, ਜਾਂ ਫਾਦਰ ਲੀਗਲ ਹੈ, ਮਦਰ ਇਲੀਗਲ ਸੀਗੀ, ਉਹੋ ਜਿਹੇ ਕੇਸਿਸ ਨੂੰ ਕਿਵੇਂ ਡੀਲ ਕਰਨਾ ਹੈ?
ਆ, ਤੁਸੀਂ ਬਿਲਕੁਲ ਅ, ਜਿਹੜਾ ਕੁਐਸਚਨ ਹੈ ਬੜਾ ਟਿਪੀਕਲੀ ਬਿਲਕੁਲ ਪੁੱਛਿਆ ਹੈ, ਬਿਲਕੁਲ ਠੀਕ ਹੈ ਕਿ ਉਹਨਾਂ ਦਾ ਕੀ ਬਣੂਗਾ। I like to tell you, see, the point is, अब ये जो है लीगल बैटल में उनको करना पड़ेगा, क्योंकि one person is legal there, तो ये थ्रू कोर्ट सिस्टम भी जो भी उनके कॉन्स्टिट्यूशन के अंडर होगा, उसके थ्रू भी वो प्रोसेस होगा। तो इसके ऊपर हम ज़्यादा कमेंट्स आज की डेट पे हम नहीं दे पाएंगे। But add on to this, मैं ये बताना चाहूँगा, अ, अगर आप सिस्टम देखें, during the oath ceremony of the presidency, doctor Shankar Jaishankar, आपने सुना होगा, बिल्कुल फर्स्ट रो में थे वहाँ पे। तो बड़ी उम्मीद है, we are really hopeful कि हमारे रिलेशंस और बेटर बनने वाले हैं।
ਜੀ, ਅੱਛਾ, ਰਿਲੇਸ਼ਨਸ ਤੁਸੀਂ ਗੱਲ ਕੀਤੀ ਹੈ ਤੇ ਇਹ ਕੀ ਮੰਨਦੇ ਹੋ ਕਿ ਇੰਡੀਅਨ ਗਵਰਨਮੈਂਟ ਨੂੰ ਇਸ ਮੂਵ ਤੇ ਕੀ ਕਰਨਾ ਚਾਹੀਦਾ ਹੈ?
गवर्नमेंट देखो, always support if the system is legal. आपने कोई भी डिसीजन देख लीजिए, हमारी सरकार हर जगह मदद के लिए खड़ी है as far as the system is legal. तो हमारी सरकार इस इस इलेक्शन के बाद जो रिजल्ट आया, very hopeful for a very good relation, because हमारे हमारे प्राइम मिनिस्टर भी ये कहते हैं कि हमारा इंडिया फर्स्ट, हमारा भारत फर्स्ट। और अगर आप डोनाल्ड Trump का भी बयान देखें, अमेरिका फर्स्ट, तो बहुत कुछ मिलता जुलता है और पुरानी फ्रेंडशिप रही है। और not just the universities but the companies, the corporate sector उस looking forward to have a very good you know coming era for both of us.
Sumit ji, ਇੱਕ ਤੁਸੀਂ ਗੱਲ ਕਰ ਰਹੇ ਸੀ ਐਚ ਵਨ ਬੀ ਵੀਜ਼ਾ ਦੀ। ਸੋ ਜਿਹੜੇ ਆ ਹੋਰ ਡੋਨਲਡ Trump ਦੇ ਆਉਣ ਦੇ ਨਾਲ ਜੋ ਪਾਲਿਸੀਜ਼ ਲੱਗ ਰਿਹਾ ਕਿ ਬਣਨਗੀਆਂ, ਜਿਨ੍ਹਾਂ ਦੇ ਉਹ ਅਕਸਰ ਗੱਲ ਕਰਦੇ ਵੀ ਹੋਣਗੇ ਪਹਿਲਾਂ ਵੀ, ਜੇ ਅਸੀਂ ਆਉਂਦੇ ਆ ਸੱਤਾ 'ਚ ਤਾਂ ਅਸੀਂ ਆਹ ਕਰਾਂਗੇ, ਤਾਂ ਇਹ ਐਚ ਵਨ ਬੀ ਵੀਜ਼ੇ ਵੀਜ਼ੇ ਦੀ ਗੱਲ ਕਰੀਏ ਤਾਂ ਅ, ਇਹਦੇ ਬਾਰੇ ਕੀ ਕੁਝ ਕੁਝ ਚੇਂਜਸ ਹੋ ਸਕਦੇ ਆ?
ਸਰ, ਉਹ ਤਾਂ ਇਨ ਫਿਊਚਰ ਹੀ ਸਮਝ ਆਏਗਾ। ਫਿਲਹਾਲ ਇਹ ਆ ਕਿ ਜੋ ਉਹਨਾਂ ਨੇ ਚੰਗਾ ਇੱਕ ਡਿਸੀਜਨ ਲਿਆ ਹੈ, ਇਹਨੂੰ ਇੰਡੀਆ, ਮਤਲਬ ਕਿ ਮੈਂ ਤਾਂ ਇਹ ਚਾਹੁੰਦਾ ਕਿ ਅ, ਅ, ਆਪਣੇ ਇੰਡੀਅਨ ਗੌ ਦੇਖੋ, I'm just a common man, ਹਨਾ, ਮੈਂ ਕੌਣ ਹੁੰਨਾ ਅ, ਕਿਸੇ ਨੂੰ ਅ, ਕਿਸੇ ਬਾਰੇ ਗੱਲ ਕਰਨ ਦਾ, but end of the day, if I think positively about it ਕਿ ਅਗਰ ਇੰਡੀਅਨ ਗਵਰਨਮੈਂਟ ਇਸ ਚੀਜ਼ ਨੂੰ, ਇਸ ਦੇ ਅੱਛੇ ਪੁਆਇੰਟਸ ਨੂੰ ਪੰਜਾਬੀਆਂ ਨੂੰ, ਗੁਜਰਾਤ ਦੇ ਵਿੱਚ, ਹਰ ਇੰਡੀਆ ਦੇ ਵਿੱਚ ਅ, ਨੂੰ ਪ੍ਰੋਪਰਲੀ ਦੱਸਣ, news agencies, like the way you are doing this is very appreciatable, sir, effect ਹੈ, ਐਪਰੀਸ਼ੀਏਟੇਬਲ ਤੁਹਾਡਾ ਮੁ- ਅ, ਤੁਹਾਡਾ ਸਟੈਪ ਹੈ ਕਿ ਮੋਸਟ ਆਫ ਲੋਕ ਇਸ ਚੀਜ਼ ਨੂੰ ਹ- ਇੱਕ ਗਲਤ ਤਰੀਕੇ ਨਾਲ ਪੇਸ਼ ਕਰ ਰਹੇ ਨੇ ਅ, ਕਿ ਉਹ ਅਮਰੀਕਾ ਸਟ੍ਰਿਕਟ ਹੋ ਗਿਆ, ਹਾਰਡ ਹੋ ਗਿਆ। ਨੋ, ਉਹਨਾਂ ਨੇ ਸਿਰਫ ਸਟ੍ਰਿਕਟਨੈਸ ਦਿਖਾਈ ਆ ਜੋ ਲੋਕ ਇਲੀਗਲੀ ਉੱਥੇ ਜਾ ਕੇ ਇਲੀਗਲ ਕੰਮ ਕਰ ਰਹੇ ਸੀਗੇ, ਵਿਦਆਊਟ ਐਨੀ ਆਈਡੀਜ਼ ਰਹਿ ਰਹੇ ਸੀਗੇ, ਸਮਾਜ ਨੂੰ ਖਰਾਬ ਕਰ ਰਹੇ ਸੀਗੇ, ਤੇ ਉਹਨਾਂ ਲੋਕਾਂ ਦੇ ਖਿਲਾਫ ਅਗਰ ਕੁਝ ਹੈ ਸ਼ੁਰੂ ਹੋਇਆ ਤਾਂ it's it's a good thing, ਹਨਾ? ਤੇ ਰਿਲੈਕਸੇਸ਼ਨ ਵੀ ਦੇ ਰਹੇ ਨੇ, ਬਹੁਤ ਕੁਝ ਹੋ ਰਿਹਾ ਹੈ। ਐਂਡ ਆਫ the day injustice ਤਾਂ ਕਦੇ ਹੁੰਦੇ ਨਹੀਂਗਾ, ਉਹ ਲੈਂਡ ਆਫ ਡ੍ਰੀਮਸ ਹੈ ਯੂ ਐਸ। ਐਂਡ ਜੋ ਹੁਣ ਸਟੂਡੈਂਟ ਜਾਣਗੇ, ਉਹਨਾਂ ਦੇ ਫੇਵਰ ਦੇ ਵਿੱਚ ਉਹਨਾਂ ਨੇ ਵਰਕ ਪਰਮਿਟ ਕਿਹਾ, ਪਰਮਨੈਂਟ ਰੈਜ਼ੀਡੈਂਸੀ, ਗ੍ਰੀਨ ਕਾਰਡ ਸਭ ਈਜ਼ੀ ਕਰ ਰਹੇ ਨੇ। ਤਾਂ ਇਹ ਸਭ ਕੁਝ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਅ, ਮੈਂ ਕਹੂੰਗਾ ਕਿ ਜੋ ਵੀ ਰਿਸਪੈਕਟਫੁਲ ਨਿਊਜ਼ ਚੈਨਲਸ ਨੇ ਲਾਈਕ ਯੂਅਰਸ, ਅਗਰ ਇਸੇ ਤਰ੍ਹਾਂ ਰਿਪਰੈਜ਼ੈਂਟ ਕਰਨ ਤਾਂ ਬੱਚਿਆਂ ਨੂੰ ਸਹੀ ਸੇਧ ਮਿਲੇਗੀ। ਉਹਨਾਂ ਦੇ ਪੇਰੈਂਟਸ ਦੇ ਅੰਦਰ ਜੋ ਡਰ ਪੈ ਗਿਆ, ਜਿਹੜੇ ਬੱਚੇ ਅਪਲਾਈ ਕਰ ਰਹੇ ਸੀ ਜਾਂ ਇਨ ਦਾ ਪ੍ਰੋਸੈਸ ਨੇ, ਤਾਂ ਉਹਨਾਂ ਦੇ ਡਰ ਉਹ ਦੂਰ ਹੋਣਗੇ। ਉਹਨਾਂ ਦੇ ਅੰਦਰ ਜੋ ਬਿਲਕੁਲ ਘਬਰਾਏ ਬੈਠੇ ਨੇ ਅੱਜ ਕੱਲ੍ਹ ਬੱਚੇ, ਫੋਨ ਕਰ ਰਹੇ ਨੇ, ਪੁੱਛ ਰਹੇ ਨੇ ਬੰਦ ਕਰ ਦਿਓ ਸਾਡਾ, ਇਹ ਕਰ ਦਿਓ, ਬਟ ਬਟ ਹੁਣ ਉਹਨਾਂ ਨੂੰ ਸਹੀ ਸੇਧ ਮਿਲੇਗੀ ਜੀ through respectful agencies like you.
ਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਤੇ ਅ, ਅਸੀਂ ਅ, ਚਰਚਾ ਕੀਤੀ ਹੈ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਐਕਚੁਅਲ ਦੇ ਵਿੱਚ ਜਿਹੜਾ ਇਹ ਪੂਰਾ ਕੀ ਮੈਟਰ ਹੈਗਾ ਕਿ ਇਸ ਤਰ੍ਹਾਂ ਦੇ ਨਾਲ ਇੰਪੈਕਟ ਪੈਣ ਵਾਲਾ ਹੈ। ਤੇ ਖੈਰ ਜਿਹੜੇ ਸਟੂਡੈਂਟਸ ਨੇ, ਅ, ਜਿਵੇਂ ਕਿ ਦੱਸ ਰਹੇ ਨੇ ਕਿ ਅ, ਉਹਨਾਂ ਲਈ ਚੰਗੀ ਗੱਲ ਹੈ, ਸਿੰਪਲੀਫਾਈ ਹੋ ਰਿਹਾ ਪ੍ਰੋਸੈਸ, ਤੇ ਜਿਹੜੇ ਇਲੀਗਲੀ ਉੱਥੇ ਰਹਿ ਰਹੇ ਸੀਗੇ ਜਾਂ ਅੱਗੇ ਵੀ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਤਾਂ ਉਹਨਾਂ ਤੇ ਜ਼ਰੂਰ ਇੱਕ ਬਹੁਤ ਅ, ਵੱਡੇ ਪੱਧਰ ਤੇ ਸਖਤਾਈ ਜਿਹੜੀ ਹੈ ਉਹ ਅਮਰੀਕਾ ਦੀ ਸਰਕਾਰ ਕਰਨ ਜਾ ਰਹੀ ਹੈ। ਸੋ ਆਉਣ ਵਾਲੇ ਸਮੇਂ 'ਚ Trump ਸਰਕਾਰ ਹੋਰ ਕਿਹੜੇ-ਕਿਹੜੇ ਇਸ ਤਰ੍ਹਾਂ ਦੇ ਵੱਡੇ ਫੈਸਲੇ ਲੈਂਦੀ ਹੈ ਅ, ਜਿਹਦੇ ਨਾਲ ਇੰਡੀਅਨਸ ਜਿਹੜੇ ਨੇ ਅ, ਉਹਨਾਂ ਤੇ ਪ੍ਰਭਾਵ ਪੈਂਦਾ ਹੈ, ਉਸ ਬਾਰੇ ਵੀ ਅਸੀਂ ਅ, ਜਿਹੜੀ ਚਰਚਾ ਹੈ ਜਾਂ ਗੱਲਬਾਤ ਹੈ ਉਹ ਕਰਦੇ ਰਵਾਂਗੇ। ਜੁੜੇ ਰਹੋ babushahi ਦੇ ਨਾਲ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ।